ਨਾਲ ਨਾ ਕੰਪਰੋਮਾਈਜ਼ ਕਰਨ ਵਾਲੇ ਹੁੰਦੇ ਨੇ। ਸ਼ਾਇਰ ਦੀ ਇੱਕ ਡੈਫੀਨੇਸ਼ਨ ਕੀ ਹੈ?
ਇਹ ਇੱਕ ਤਾਂ ਅਸਲ 'ਚ ਇਹ ਹੈਗਾ ਕਿ ਇੱਕ ਇਹ ਦੁਨੀਆ ਅਲੱਗ ਤਰ੍ਹਾਂ ਦੀ ਆ, ਹਨਾ, ਇਹਨੂੰ ਮਹਿਸੂਸ ਕਰ ਸਕਦੇ ਜਿੱਦਾਂ ਨਾ, ਬਹੁਤ ਜ਼ਿਆਦਾ ਬਿਆਨ ਕਰਨਾ।
ਇਸ ਦੁਨੀਆ ਬਾਰੇ ਮੈਂ ਜਾਣਨਾ।
ਤੇ ਪਹਿਲੀ ਗੱਲ ਤਾਂ ਸ਼ਾਇਰ ਹੋਣਾ ਬਹੁਤ ਵੱਡੀ ਗੱਲ ਆ। ਮੈਂ ਕਸਮ ਨਾਲ ਆਪਣੇ ਆਪ ਨੂੰ ਮੈਂ ਬਹੁਤ ਸਾਲ ਪਹਿਲਾਂ ਕਿਹਾ ਸੀ ਕਿ ਹਲਕਾ ਫੁਲਕਾ ਲਿਖ ਕੇ ਗਾ ਕੇ ਬੱਚੇ ਪਾਲੀ ਜਾਂਦੇ ਆ, ਸ਼ਾਇਰੀ ਦਾ ਘਰ ਦੂਰ ਬੜਾ ਹੈ, ਸੁਰ ਵਿੱਚ ਗਾਉਣਾ ਔਖਾ ਹੈ, ਹਨਾ ਜੀ।
ਵਾਹ।
ਤੇ ਉਹ ਸ਼ਾਇਰਾਂ ਮਤਲਬ ਹੋਣਾ ਬਹੁਤ ਮੁਸ਼ਕਿਲ ਹੈ ਸਰ, ਹਨਾ। ਤੇ ਉਹ ਜੀ ਬਸ ਜਿਨ੍ਹਾਂ ਦੇ ਨਾਮ ਲੈ ਕੇ ਹਟੇ ਹਾਂ ਜਾਂ ਹੋਰ ਵੱਡੇ ਗਾਲਿਬ ਸਾਹਿਬ ਤੋਂ ਲੈ ਕੇ, ਹਨਾ ਜੀ, ਤੇ ਉਰਦੂ ਪੋਇਟਰੀ ਸਰ।
ਸ਼ਾਇਰ ਹੁੰਦਾ ਕੀ ਬਈ, ਉਹ ਸ਼ਾਇਰ ਕੌਣ ਹੈ? ਜੀ।
ਪਰ ਸਰ ਇਹ ਇੱਕ ਦੌੜ ਇੱਦਾਂ ਹੈ, ਇੱਕ ਅੰਦਰ ਤੁਹਾਡੇ ਕੁਛ ਚੱਲੀ ਜਾਂਦਾ ਜੀ, ਜਿਹਦਾ ਰਿੜਕ ਹੁੰਦਾ ਕੋਈ ਚੀਜ਼ ਨਾ, ਮਤਲਬ ਕੋਈ ਚੀਜ਼ ਤੁਹਾਨੂੰ ਪਰੇਸ਼ਾਨ ਕਰੀ ਜਾਂਦੀ ਆ, ਇੱਕ ਬੇਚੈਨੀ ਆ, ਖਲਬਲਾਹਟ ਆ ਅੰਦਰ।
ਹੂੰ।
ਉਹ ਕਹਿੰਦੇ ਇਹ ਰਹਿਣੀ ਚਾਹੀਦੀ ਆ, ਜੇ ਇਹ ਹਟ ਗਈ, ਮੁੱਕ ਗਈ, ਫਿਰ ਤੁਸੀਂ ਗਏ।
ਬੇਚੈਨੀ ਕਾਹਦੀ ਭਾਜੀ?
ਬੇਚੈਨੀ ਅੰਦਰ ਭਾਵਾਂ ਦੀ ਬੇਚੈਨੀ, ਕੋਈ ਚੀਜ਼ਾਂ ਦੀ।